ਖਿਆਲ ਕਿਵੇਂ ਆਇਆ ਸੀ ਮਨ ਦੇ ਵਿੱਚ ਵੀ ਅਸੀਂ ਇਹ ਕੰਮ ਸ਼ੁਰੂ ਕਰਨਾ? ਘੱਟ ਕੁੜੀਆਂ ਜਿਹੜਾ ਇਹ ਕੰਮ ਨੂੰ ਕਰਦੀਆਂ ਨੇ, ਕਿਵੇਂ ਖਿਆਲ ਆ ਗਿਆ ਵੀ ਇਹ ਵੀ ਕੰਮ ਕੀਤਾ ਜਾ ਸਕਦਾ?
ਸਰ, ਜਿਵੇਂ ਮੰਮੀ ਪਾਪਾ ਨੇ ਸ਼ੁਰੂ ਤੋਂ ਸਟਰਗਲ ਕੀਤਾ ਅਤੇ ਅਸੀਂ ਦੋਨਾਂ ਭੈਣਾਂ ਨੇ ਵੀ ਬਹੁਤ ਸਟਰਗਲ ਕੀਤਾ, ਜੋਬ ਕੀਤੀ ਹੈ ਨਾ, ਅਤੇ ਸਾਨੂੰ ਇਹ ਪਤਾ ਹੁੰਦਾ ਕਿ ਅਸੀਂ ਕਿਸੇ ਦੇ ਥੱਲੇ ਰਹਿ ਕੇ ਕਾਮਯਾਬ ਨਹੀਂ ਹੋ ਸਕਦੇ। ਸਿਰਫ ਸਾਡੇ ਜੋ ਖਰਚੇ ਨੇ ਉਹੀ ਚੱਲ ਸਕਦੇ ਆ, ਬਟ ਜੇ ਅਸੀਂ ਕੁਛ ਆਪਣਾ ਕਰਨਾ, ਆਪਣਾ ਬਣਾਉਣਾ, ਤਾਂ ਉਹਦੇ ਲਈ ਸਾਨੂੰ ਆਪਣਾ ਕੰਮ ਹੀ ਤੋਰਨਾ ਪਊਗਾ ਜੀ, ਜਿਹਦੇ ਕਰਕੇ ਅਸੀਂ ਜਲਦੀ ਤੋਂ ਜਲਦੀ ਸਕਸੈਸ ਹੋ ਸਕਦੇ। ਬੇਸ਼ੱਕ ਟਾਈਮ ਲੱਗਦਾ ਆ, ਪਰ ਕੋਈ ਨਾ ਕੋਈ ਚੀਜ਼ ਆਪਣੀ ਹੁੰਦੀ ਆ। ਅਸੀਂ ਆਪਣੇ, ਹੈ ਨਾ, ਮਤਲਬ ਕਿ ਸੁਪਨਿਆਂ ਨੂੰ ਪੂਰੇ ਕਰਨ ਲਈ ਅਸੀਂ ਰੈਸਟੋਰੈਂਟ ਸਟਾਰਟ ਕੀਤਾ, ਕਿਉਂਕਿ ਅਸੀਂ ਬਹੁਤ ਟਾਈਮ ਹੋ ਗਿਆ ਸੀਗਾ ਜੋਬ ਕਰਦੇ ਨੂੰ, ਅਤੇ ਜੋਬ ਕਰਦੇ ਕਰਦੇ ਨਹੀਂ ਸੀ ਪਤਾ ਲੱਗਦਾ ਵੀ ਕੀ ਕਰੀਏ, ਕੀ ਨਾ ਕਰੀਏ, ਕਿਉਂਕਿ ਸੁਪਨੇ ਬਹੁਤ ਵੱਡੇ ਆ ਦੋਵਾਂ ਦੇ। ਫਿਰ ਅਸੀਂ ਸੋਚਿਆ ਕਿਉਂ ਨਾ ਆਪਣਾ ਕੰਮ ਸਟਾਰਟ ਕਰੀਏ, ਕਿ ਹੌਲੀ ਹੌਲੀ ਪੌੜੀ ਪੌੜੀ ਚੜ੍ਹ ਕੇ ਵੀ ਕਿਤੇ ਨਾ ਕਿਤੇ ਤਾਂ ਪਹੁੰਚ ਹੀ ਜਾਵਾਂਗੇ।
ਖਿਆਲ ਕਿਵੇਂ ਆਇਆ ਸੀ ਮਨ ਦੇ ਵਿੱਚ ਵੀ ਅਸੀਂ ਇਹ ਕੰਮ ਸ਼ੁਰੂ ਕਰਨਾ? ਕਿਉਂਕਿ ਬਹੁਤ ਘੱਟ ਪੀਜ਼ਾ ਹੱਟ ਅਸੀਂ ਵੇਖੇ ਆ, ਬਹੁਤ ਘੱਟ ਕੁੜੀਆਂ ਜਿਹੜਾ ਇਹ ਕੰਮ ਨੂੰ ਕਰਦੀਆਂ ਨੇ। ਕਿਵੇਂ ਖਿਆਲ ਆ ਗਿਆ ਵੀ ਇਹ ਵੀ ਕੰਮ ਕੀਤਾ ਜਾ ਸਕਦਾ?
ਸਰ, ਜਿਵੇਂ ਮੰਮੀ ਪਾਪਾ ਨੇ ਸ਼ੁਰੂ ਤੋਂ ਸਟਰਗਲ ਕੀਤਾ ਅਤੇ ਅਸੀਂ ਦੋਨਾਂ ਭੈਣਾਂ ਨੇ ਵੀ ਬਹੁਤ ਸਟਰਗਲ ਕੀਤਾ, ਜੋਬ ਕੀਤੀ ਹੈ ਨਾ, ਅਤੇ ਸਾਨੂੰ ਇਹ ਪਤਾ ਹੁੰਦਾ ਕਿ ਅਸੀਂ ਕਿਸੇ ਦੇ ਥੱਲੇ ਰਹਿ ਕੇ ਕਾਮਯਾਬ ਨਹੀਂ ਹੋ ਸਕਦੇ। ਸਿਰਫ ਸਾਡੇ ਜੋ ਖਰਚੇ ਨੇ ਉਹੀ ਚੱਲ ਸਕਦੇ ਆ, ਬਟ ਜੇ ਅਸੀਂ ਕੁਛ ਆਪਣਾ ਕਰਨਾ, ਆਪਣਾ ਬਣਾਉਣਾ, ਤਾਂ ਉਹਦੇ ਲਈ ਸਾਨੂੰ ਆਪਣਾ ਕੰਮ ਹੀ ਤੋਰਨਾ ਪਊਗਾ ਜੀ, ਜਿਹਦੇ ਕਰਕੇ ਅਸੀਂ ਜਲਦੀ ਤੋਂ ਜਲਦੀ ਸਕਸੈਸ ਹੋ ਸਕਦੇ। ਬੇਸ਼ੱਕ ਟਾਈਮ ਲੱਗਦਾ ਆ, ਪਰ ਕੋਈ ਨਾ ਕੋਈ ਚੀਜ਼ ਆਪਣੀ ਹੁੰਦੀ ਆ। ਅਸੀਂ ਆਪਣੇ, ਹੈ ਨਾ, ਮਤਲਬ ਕਿ ਸੁਪਨਿਆਂ ਨੂੰ ਪੂਰੇ ਕਰਨ ਲਈ ਅਸੀਂ ਰੈਸਟੋਰੈਂਟ ਸਟਾਰਟ ਕੀਤਾ, ਕਿਉਂਕਿ ਅਸੀਂ ਬਹੁਤ ਟਾਈਮ ਹੋ ਗਿਆ ਸੀਗਾ ਜੋਬ ਕਰਦੇ ਨੂੰ, ਅਤੇ ਜੋਬ ਕਰਦੇ ਕਰਦੇ ਨਹੀਂ ਸੀ ਪਤਾ ਲੱਗਦਾ ਵੀ ਕੀ ਕਰੀਏ, ਕੀ ਨਾ ਕਰੀਏ, ਕਿਉਂਕਿ ਸੁਪਨੇ ਬਹੁਤ ਵੱਡੇ ਆ ਦੋਵਾਂ ਦੇ। ਫਿਰ ਅਸੀਂ ਸੋਚਿਆ ਕਿਉਂ ਨਾ ਆਪਣਾ ਕੰਮ ਸਟਾਰਟ ਕਰੀਏ, ਕਿ ਹੌਲੀ ਹੌਲੀ ਪੌੜੀ ਪੌੜੀ ਚੜ੍ਹ ਕੇ ਵੀ ਕਿਤੇ ਨਾ ਕਿਤੇ ਤਾਂ ਪਹੁੰਚ ਹੀ ਜਾਵਾਂਗੇ। ਫਿਰ ਜਾ ਕੇ ਮੇਰੇ ਤੋਂ ਫੀਸ ਨਹੀਂ ਸੀ ਐਫਰਡ ਕਰ ਪਾਈ ਅਤੇ ਉਸਦੇ ਕਰਕੇ ਮੇਰੀ ਜੋ ਡਿਗਰੀ ਰਹਿ ਗਈ ਸੀਗੀ।
ਤੁਹਾਡੀ ਕੀ ਕੁਆਲੀਫਿਕੇਸ਼ਨ?
ਸਰ, ਪਲੱਸ 2 ਕਰੀ ਹੈ, ਨਾਲ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਸੀਗਾ ਅਤੇ ਨਾਲ ਬਸ ਜੋਬ ਕਰੀ ਸੀ ਮੈਕਡੋਨਲਡ।
ਅੱਛਾ, ਫੈਸ਼ਨ ਡਿਜ਼ਾਈਨਿੰਗ ਤੋਂ ਤੁਸੀਂ ਫੂਡ ਵਾਲੇ ਲਾਈਨ 'ਚ ਕਿੱਦਾਂ, ਕਿ ਸਿਸਟਰ ਨੇ ਕਿਹਾ ਵੀ ਆਪਾਂ ਇਹ ਸ਼ੁਰੂ ਕਰਨਾ?
ਨਹੀਂ, ਐਕਚੁਅਲੀ ਜਿਵੇਂ ਕਿ ਫੈਸ਼ਨ ਡਿਜ਼ਾਇਨਿੰਗ ਐਵੇਂ ਮੇਰਾ ਸ਼ੌਂਕ ਸੀਗਾ ਅਤੇ ਫਾਸਟ ਫੂਡ ਦਾ ਤਾਂ ਸੀ। ਜਿਵੇਂ ਮੈਕਡੋਨਲਡ ਜੋਬ ਕਰੀ ਨਾ, 3.5 ਸਾਲ ਲਗਾਈ ਸੀ ਮੈਕਡੋਨਲਡ, ਉੱਥੋਂ ਲੈ ਕੇ ਬਸ ਥੋੜ੍ਹਾ ਜਿਹਾ ਜਿਵੇਂ ਕਿ ਸ਼ੌਂਕ ਜਿਹਾ ਹੋ ਗਿਆ ਇਹਦਾ ਵੀ ਨਾ, ਵੀ ਜਿਵੇਂ ਜੋਬ ਵਗੈਰਾ ਕਰਦੇ ਕਰਦੇ ਵੀ ਐਵੇਂ ਇੱਕ ਸ਼ੌਂਕ ਜਿਹਾ ਜਾਗ ਗਿਆ ਵੀ ਚੱਲ ਇਹ ਵੀ ਕੰਮ ਕਰਦੇ ਆ।
ਅੱਛਾ, ਜਦੋਂ ਆਪਾਂ ਕੋਈ ਵੀ ਸ਼ੁਰੂਆਤ ਕਰਦੇ ਹਾਂ ਤਾਂ ਬਹੁਤ ਪੜਾਵਾਂ ਵਿੱਚ ਉਹ ਚੀਜ਼ ਨੂੰ ਲੰਘਣਾ ਪੈਂਦਾ, ਚਾਹੇ ਲੋਕ ਮਜ਼ਾਕ ਕਰਨ, ਚਾਹੇ ਵਿਰੋਧ ਕਰਨ, ਬਹੁਤ ਕੁਝ ਦੇਖਣਾ ਪੈਂਦਾ। ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ ਲਾਈਫ ਦੇ ਵਿੱਚ ਜਦੋਂ ਤੱਕ ਇਹ ਕੰਮ ਸ਼ੁਰੂ ਕੀਤਾ?
ਸਰ, ਬਹੁਤ ਕੁਛ, ਮਤਲਬ ਕਿ ਇੱਕ ਹੁੰਦਾ ਸਟਰਗਲ, ਸਟਰਗਲ ਤੋਂ ਵੀ ਜ਼ਿਆਦਾ ਸਟਰਗਲ ਅਸੀਂ ਦੇਖਿਆ। ਪਹਿਲਾਂ ਅਸੀਂ ਸਟੋਲ ਲਾਉਣ ਬਾਰੇ ਸੋਚੀ ਸੀ ਕਿ ਨੋਰਮਲ ਕੰਮ ਸਟਾਰਟ ਕਰਦੇ ਹਾਂ, ਬਟ ਪਾਪਾ ਕਹਿੰਦੇ ਕਿ ਨਹੀਂ, ਰਾਹ 'ਚ ਆਉਂਦੇ ਜਾਂਦੇ ਸੌ ਤਰ੍ਹਾਂ ਦੇ ਲੋਕ ਹੁੰਦੇ ਆ, ਵੀ ਚੰਗਾ ਨਹੀਂ ਲੱਗਦਾ। ਫਿਰ ਸਿਸਟਰ ਨੇ, ਮੈਂ ਕਹਿੰਦੇ ਰਿਸਕ ਲੈ ਲੈਂਦੇ ਇੱਕ ਵਾਰ, ਲੋਨ ਅਪਲਾਈ ਕੀਤਾ ਸਰ। ਪਹਿਲਾਂ ਸ਼ੋਪ ਕੀਤੀ ਸੀਗੀ, ਕੋਈ ਨਾ ਕੋਈ ਮਤਲਬ ਕਿ ਪ੍ਰੋਬਲਮ ਆ ਗਈ ਸੀਗੀ, ਜਿਵੇਂ ਪਾਪਾ ਵੀ ਬਿਮਾਰ ਸੀਗੇ, ਉਹਦੇ ਕਰਕੇ ਸਾਡੇ ਤੋਂ ਨਹੀਂ ਇੰਨਾ ਐਫਰਟ ਹੋਇਆ ਨਾ ਉੱਥੇ। ਫਿਰ ਅਸੀਂ ਉਸ ਤੋਂ ਬਾਅਦ ਸਟੋਲ ਵੀ ਲਾਈ ਅਤੇ ਸਟੋਲ ਜਿਵੇਂ ਬਹੁਤ ਦਿੱਕਤਾਂ, ਮੀਂਹ ਹਨੇਰੀ, ਪਰੇਸ਼ਾਨੀ ਬਹੁਤ ਜ਼ਿਆਦਾ ਆਉਂਦੀ ਸੀਗੀ, ਅਤੇ ਫਰੈਂਡ ਸਰਕਲ 'ਚ ਜਿਵੇਂ ਮਜ਼ਾਕ ਵੀ ਉਡਾਉਣ ਲੱਗ ਗਏ ਸੀ ਵੀ ਲੱਗ ਗਿਆ ਜ਼ੋਰ, ਵੀ ਬਸ ਵੀ ਕਰ ਲਿਆ ਤੁਸੀਂ, ਹੈ ਨਾ, ਬਣਾ ਲਏ ਤੁਸੀਂ, ਮਤਲਬ ਕਿ ਵਰਲਡ ਵਾਈਡ ਤੋਂ ਆਪਣਾ ਫੇਮਸ ਕਰਨਾ ਸੀਗਾ MJ ਨੂੰ।
ਫਿਰ 3 ਮਹੀਨੇ ਫਰੀ ਬੈਠੇ ਅਤੇ ਮਤਲਬ ਕਿ ਦੋ ਤਿੰਨ ਫਰੈਂਡ ਤਾਂ ਬਹੁਤ ਵਧੀਆ ਨੇ ਅਤੇ ਮੈਂ ਬਹੁਤ thanks ਕਰਦੀ, ਉਹਨਾਂ ਨੇ ਪੁਸ਼ ਕੀਤਾ ਕਿ ਨਹੀਂ, ਆਪਣਾ ਕੰਮ ਕਰਨਾ ਚਾਹੀਦਾ, ਘਰੋਂ ਬਾਹਰ ਨਿਕਲਣਾ ਚਾਹੀਦਾ, ਜੇ ਤੁਸੀਂ ਸਟਾਰਟ ਕੀਤਾ ਸੀ ਤਾਂ ਇਹਨੂੰ ਸਿਰੇ ਲਾਓ ਕੰਮ ਨੂੰ। ਮਤਲਬ ਕਿ ਮੈਂ ਧੰਨਵਾਦ ਕਰਦੀ ਹਾਂ, ਇਹੋ ਜਿਹੇ ਫਰੈਂਡ ਸਭ ਨੂੰ ਮਿਲਣੇ ਚਾਹੀਦੇ। ਮੈਨੂੰ ਬਹੁਤ ਸਪੋਰਟ ਕੀਤਾ ਸਾਨੂੰ ਦੋਵਾਂ ਨੂੰ ਉਹਨਾਂ ਨੇ।
ਅੱਛਾ, ਨਾਮ ਦੀ ਮੈਂ ਗੱਲ ਕਰਾਂ, MJ ਨਾਮ ਰੱਖਿਆ ਹੋਇਆ, MJ Queen, ਤੇ ਕਿੱਦਾਂ ਇਹ MJ ਦਾ ਮੀਨਿੰਗ ਥੋੜ੍ਹਾ ਜਿਹਾ ਦੱਸ ਦਿਓ ਕੀ ਹੈਗਾ?
ਸਰ, ਪਹਿਲਾਂ ਐਕਚੁਅਲ 'ਚ MJ ਸੀਗਾ ਇਕੱਲਾ, MJ mummy papa ਦਾ ਨਾਮ ਜੋੜ ਕੇ ਬਣਾਇਆ, ਜਿਵੇਂ ਮਲੂਕ ਸਿੰਘ ਅਤੇ ਜਸਪਾਲ ਕੌਰ। ਫਿਰ ਫਰੈਂਡਸ ਨੇ ਸੁਜੈਸ਼ਨ ਦਿੱਤੀ ਕਿ MJ ਜੱਚਦਾ ਨਹੀਂ, ਜਾਂ ਤਾਂ ਇਹਦੇ ਨਾਲ ਕੁਛ ਜੋੜ ਦਿਓ ਜਾਂ ਚੇਂਜ ਕਰ ਦਿਓ। ਮੈਂ ਕਿਹਾ ਚੇਂਜ ਨਹੀਂ ਕਰਨਾ, ਬਟ MJ Queen's ਕਰ ਦਿੰਦੇ ਹਾਂ।
ਮੰਮੀ ਪਾਪਾ ਦਾ ਨਾਮ।
ਹਾਂਜੀ, ਕਿ ਉਹਨਾਂ ਦੀਆਂ ਕੁੜੀਆਂ ਦਾ ਵੀ ਨਾਲ ਨਾਮ ਹੋਵੇ। ਸਟਰਗਲ ਬਹੁਤ ਹੈ ਨਾ ਕੀਤਾ ਆ, ਮਤਲਬ ਕਿ ਉਹਨਾਂ ਨੂੰ 26-27 ਸਾਲ ਹੋ ਗਏ ਕਿਸੇ ਦੇ ਡਾਊਨ 'ਚ ਕੰਮ ਕਰਦੇ, ਕਿਸੇ ਦਾ ਰੋਹਬ ਸਹਿੰਦੇ ਹੈ ਨਾ। ਅਤੇ ਅਸੀਂ ਨਹੀਂ ਚਾਹੁੰਦੇ ਕਿ ਵੀ ਜ਼ਿਆਦਾ ਨਹੀਂ ਵੀ ਚਲੋ 4 ਸਾਲ ਹੈ ਨਾ, 5 ਸਾਲ ਵੀ ਉਹ ਆਪਣੀ ਜ਼ਿੰਦਗੀ ਵਧੀਆ ਜਿਉਣ ਹੈ ਨਾ। ਅਤੇ ਇਸ ਕਰਕੇ ਕਿ ਕੋਈ ਗੱਲ ਨਹੀਂ ਵੀ ਕਦੇ ਨਾ ਕਦੇ ਉਹ ਟਾਈਮ ਆਊਗਾ, ਅਸੀਂ ਸਟਰਗਲ ਕਰਦੇ ਕਿ ਉਹਨਾਂ ਨੂੰ ਵਧੀਆ ਲਾਈਫ ਦੇਣੀ ਹੈ, ਕਿ ਉਹ ਜੋ ਉਹਨਾਂ ਨੂੰ ਉਮੀਦ ਆ ਸਾਡੇ ਤੋਂ, ਉਹ ਤੋਂ ਵੱਧ ਕੇ ਕਰਨਾ ਆ। ਬਟ ਕਿਤੇ ਨਾ ਕਿਤੇ ਪਾਪਾ ਨੇ ਵੀ ਮਨਾ ਕਰਤਾ ਸੀ ਕਿ ਹੁਣ ਕੰਮ ਨਹੀਂ ਕਰਨਾ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਡਾਊਨ 'ਚ ਜਾਂਦਾ ਨਾ ਕੰਮ, ਕਿਉਂਕਿ ਸਾਨੂੰ ਜਿਵੇਂ ਬਿਜ਼ਨਸ ਦੀ ਨੌਲੇਜ ਆ ਤਾਂ ਸਾਨੂੰ ਪਤਾ ਵੀ ਅਪ ਡਾਊਨ ਹੋਣਗੇ, ਪਹਿਲਾਂ ਡਾਊਨ ਸਹਿਣਾ ਪੈਣਾ, ਫਿਰ ਅਪ ਤਾਂ ਆ ਹੀ ਜਾਣਾ ਆ। ਅਤੇ ਉਹਨਾਂ ਨੇ ਸਪੋਰਟ ਕਰਨੀ ਛੱਡਤੀ ਸੀ ਕਿ ਵੀ ਹੁਣ ਮੈਂ ਨਹੀਂ ਸਪੋਰਟ ਕਰਨੀ, ਹੁਣ ਦੇਖ ਲਓ। ਬਟ ਫਰੈਂਡਸ ਨੇ ਬਹੁਤ ਸਪੋਰਟ ਕੀਤੀ। ਸਾਈਡ ਮਿਲਦੀ ਸੀ, ਬਟ ਇੰਨੀ ਦੂਰ ਜਾ ਨਹੀਂ ਹੁਣ ਨਾ ਸਕਦੇ। ਅਤੇ ਇੱਥੇ ਵੀ ਤੁਹਾਨੂੰ ਪਤਾ ਹੈ, ਜੇ ਸਰਕਾਰੀ ਨੌਕਰੀ ਇੱਕ ਸੀਟ ਆ ਤਾਂ ਕਈ ਲੋਕ, ਕਈ ਸਟੂਡੈਂਟਸ ਨਾ ਪੇਪਰ ਭਰਦੇ ਆ ਅਤੇ ਫਿਰ ਉਹ ਕਿਹਦੀ ਕਿਸਮਤ ਉਹ ਨਹੀਂ ਪਤਾ। ਅਤੇ ਜੇ ਪ੍ਰਾਈਵੇਟ ਜੋਬ ਦੀ ਗੱਲ ਕਰੀਏ ਤਾਂ 6-7 ਹਜ਼ਾਰ 'ਚ ਕੁਛ ਬਣਦਾ ਨਹੀਂ। ਕਿ ਵੀ ਤੁਸੀਂ ਆਪਣੇ ਘਰ ਜਾਣਾ ਵੀ ਤੁਹਾਡੇ ਹਸਬੈਂਡ ਕੰਮ ਕਰਾਉਣਗੇ ਜਾਂ ਨਹੀਂ ਹੈ ਨਾ, ਵੀ ਤੁਸੀਂ ਸ਼ੋਪ ਖੋਲ੍ਹ ਲਈ ਵੀ ਕਿਵੇਂ ਮੈਨੇਜ ਕਰੋਗੇ ਇਕੱਲੇ? ਕਿਉਂਕਿ ਇਹ ਵੀ ਗੱਲ ਸੱਚ ਆ, ਕੁੜੀ ਦਾ ਕੋਈ ਘਰ ਨਹੀਂ ਹੁੰਦਾ। ਬਟ ਸਾਡਾ ਇਹ ਡਰੀਮ ਆ, ਸਾਡਾ ਆਪਣਾ ਇੱਕ ਘਰ ਹੋਵੇ ਵੀ ਜਿੱਥੇ ਸਾਨੂੰ ਇਹ ਨਾ ਸੁਣਨ ਨੂੰ ਮਿਲੇ ਕਿ ਤੂੰ ਆਪਣੇ ਘਰ ਜਾ। ਉੱਥੇ ਅਸੀਂ ਕਹਿ ਸਕਦੇ ਮੇਰਾ ਆਪਣਾ ਘਰ ਆ, ਮੈਂ ਆਪਣੇ ਘਰ 'ਚ ਬੈਠੀ ਹਾਂ। ਬਟ ਸਰ, ਵਿਆਹ ਕਰਾਉਣਾ ਚਲੋ ਇੱਕ ਮੰਨਦੇ ਹਾਂ ਕਿ ਇਹ ਵੀ ਹੈ ਨਾ ਵੀ ਕਹਿ ਸਕਦੇ ਨੇਚਰ ਹੀ ਹੈ ਕਿ ਵਿਆਹ ਕਰਾਉਣਾ ਜ਼ਰੂਰੀ ਹੁੰਦਾ, ਬਟ ਇੱਕ ਸਹੀ ਟਾਈਮ ਹੁੰਦਾ ਜਦੋਂ ਸਾਨੂੰ ਸਹੀ ਇਨਸਾਨ ਮਿਲ ਜਾਂਦਾ, ਪਲੱਸ ਜਦੋਂ ਸਾਡਾ ਮਤਲਬ ਕਿ ਕਹਿੰਦੇ ਸਕਸੈਸ ਹੋ ਜਾਈਏ, ਕੁਛ ਕਰਨ ਜੋਗੇ ਹੋ ਜਾਈਏ, ਸਾਡੇ ਹੱਥ 'ਚ ਪੈਸਾ ਆ ਨਾ, ਕਿ ਅਸੀਂ ਕਿਸੇ ਤੋਂ ਮੰਗਣ ਜੋਗੇ ਨਾ ਹੋਈਏ ਵੀ ਹਾਂ ਵੀ ਸਾਨੂੰ ਪੈਸਾ ਚਾਹੀਦਾ, ਮੈਨੂੰ ਲੋੜ ਆ, ਕਿ ਅਸੀਂ ਆਪਣੀਆਂ ਜੋ ਵੀ ਨੀਡਸ ਹੁੰਦੀਆਂ ਆਪਣੇ ਵੱਲੋਂ ਪੂਰੀਆਂ ਕਰ ਸਕੀਏ।
ਅੱਛਾ, ਮੈਂ ਗੱਲ
ਪਹਿਲਾਂ ਜਿਵੇਂ ਪੀਜ਼ਾ ਹੋ ਗਿਆ, ਬਰਗਰ ਵਗੈਰਾ। ਅਤੇ ਹੁਣ ਸਰ ਜਿਵੇਂ ਪਹਿਲਾਂ ਅਸੀਂ ਐਕਸਟਰਾ ਕੁੱਲੜ ਐਡ ਕੀਤਾ ਸੀ, ਕੁੱਲੜ ਪੀਜ਼ਾ ਦੇ ਲੋਕ ਬਹੁਤ ਫੈਨ ਸੀਗੇ। ਹੁਣ ਸਰ ਅਸੀਂ ਮਤਲਬ ਕਿ ਚਾਂਪ ਵਗੈਰਾ ਦਾ ਨਾਲ ਐਡ ਕੀਤਾ ਹੈ ਕਿ ਚਾਂਪ ਵੀ ਕਰਾਂਗੇ ਅਸੀਂ ਕਮਿੰਗ ਸੂਨ 'ਤੇ। ਬਟ ਹਾਂਜੀ।
ਮੋਸਟਲੀ ਮੇਕਿੰਗ ਕੌਣ ਕਰਦਾ? ਮੇਕਿੰਗ ਕੌਣ ਕਰਦਾ?
ਸਰ, ਦੋਨੋਂ ਕਰਦੇ ਆ।
ਅੱਛਾ, ਜ਼ਿਆਦਾ ਸਿਸਟਰ ਕਰਦੇ।
ਹਾਂਜੀ, ਬਟ ਜ਼ਿਆਦਾ ਸਿਸਟਰ ਹੀ ਕਰਦੀ ਹੈ। ਹਾਂਜੀ।
ਅੱਛਾ ਜੀ, ਕਿੰਨਾ ਕੁ ਐਕਸਪੀਰੀਅੰਸ ਹੈਗਾ ਬਰਗਰ ਬਣਾਉਣ ਦਾ ਤੁਹਾਨੂੰ?
ਕਿ ਜਿਵੇਂ ਮੈਕਡੋਨਲਡ ਤੋਂ ਜੋਬ ਕਰੀ ਸੀ, ਨਾਲ ਦੀ ਨਾਲ ਫਿਰ ਮੈਂ ਨਾ ਮੇਰੇ ਫਰੈਂਡ ਦਾ ਰੈਸਟੋਰੈਂਟ ਆ, ਉੱਥੇ ਮਤਲਬ ਨਾਲ ਜੋਬ ਕਰਨ ਲੱਗ ਗਈ, ਤਾਂ ਫਿਰ ਇੱਕ ਤਰ੍ਹਾਂ ਦੇ ਜੁੜੇ ਹੋਏ ਸੀ ਨਾ ਇਸ ਕੰਮ ਨਾਲ, ਕਿਉਂਕਿ ਬਣਾ ਕੇ ਖੁਸ਼ੀ ਮਿਲਦੀ ਹੈ ਕਸਟਮਰ ਨੂੰ ਖਿਲਾ ਕੇ ਨਾ ਆਪਣੇ ਹੱਥਾਂ ਨਾਲ ਖੁਸ਼ੀ ਮਿਲਦੀ ਸੀ, ਤਾਂ ਮੈਂ ਜ਼ਿਆਦਾ ਉਹ ਕਰਦੀ ਉਹਨਾਂ ਨੂੰ।
ਲੋਕ ਕਹਿੰਦੇ ਆ ਵੀ ਮੈਕਡੀ ਵਰਗਾ ਟੇਸਟ ਆਇਆ।
ਹਾਂਜੀ, ਕਹਿੰਦੇ ਆ।
ਸਰ, ਸਾਡਾ ਮੇਨ ਅਮਲੋਹ ਜੋ ਮਤਲਬ ਕਿ main market Amloh near civil hospital ਅਤੇ ਮੇਨ ਮਾਰਕੀਟ ਆ ਨੀਅਰ ਗੁਰਦੁਆਰਾ ਸਾਹਿਬ ਵੀ ਹੈ, ਸਿੰਘ ਸਭਾ, ਅਤੇ ਮਤਲਬ ਕਿ ਮੇਨ ਮਾਰਕੀਟ ਵੱਜਦੀ ਹੈ ਇਹ।